ਦੇਖ ਰਹੇ ਹੋ TOPNEWS। ਇਸ ਵਕਤ ਆਦਮਪੁਰ ਦੇ ਹਰੀਪੁਰ ਰੋਡ ਤੇ ਆਪਾਂ ਖੜੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਹਰੀਪੁਰ ਰੋਡ ਤੇ ਗ੍ਰੀਨ ਸਿਟੀ ਕੋਲ ਇੱਕ ਲਾਸ਼ ਪੁਲਿਸ ਨੂੰ ਮਿਲੀ ਹੈ ਤੇ ਜਿਸ ਦੇ ਕਰਕੇ ਇਹ ਰਾਤ ਦੇ ਦੱਸਿਆ ਜਾ ਰਿਹਾ ਹੈ ਕਿ ਇਹ ਆਦਮੀ ਪਿਆ ਸੀ ਤੇ ਜਿਸ ਦੀ ਲਾਸ਼ ਤੁਸੀਂ ਦੇਖ ਰਹੇ ਹੋ। ਤੇ ਆਪਾਂ ਹੁਣ ਗੱਲਬਾਤ ਕਰਦੇ ਹਾਂ ਪੁਲਿਸ ਨਾਲ ਕਿ ਪੂਰਾ ਮਾਮਲਾ ਕੀ ਆ। ਅੱਛਾ, क्या हुआ?
हैं?
क्या हुआ?
मेरे को नहीं पता था, मैं खिचीपुर काम पर गया था।
हाँ।
तो वहाँ से आके रोटी पानी खाया, कब से निकल गया मेरे को नहीं पता लगा।
हाँ।
तो हम सवेरे उठे देखे रहे तो बोले कि चलो काम पर गया होगा। तो मेरे को तो हरिपुर वाला द- बताया सब कि तेरा घर वाला कितने आ गए।
हम्म।
मैं क्या कि की होया पाजी कि ना नहीं उत्थे देख पे आया, तो मैं आकर देखे।
हम्म, तो फिर मर चुका था?
हैं?
मर चुका था?
हाँ, उस टाइम खत्म हो गया था।
ਓਕੇ।
ਮਾਮਲਾ ਮੈਂ ਥਾਣੇ ਸੀਗਾ, ਮੈਨੂੰ ਫੋਨ ਆਇਆ ਕਿਸੇ ਦਾ ਵੀ ਇਹ ਕੋਈ ਆਦਮੀ ਇੱਥੇ ਪਿਆ ਹੈ, ਪ੍ਰਵਾਸੀ ਮਜ਼ਦੂਰ ਆ। ਤੇ ਜਦੋਂ ਮੈਂ ਆਣ ਕੇ ਦੇਖਿਆ ਤੇ ਪਤਾ ਕੀਤਾ, ਉਹਦੀ ਘਰ ਵਾਲੀ ਇੱਥੇ ਸੀ। ਦੋਵੇਂ ਮੋਟਰ ਤੇ ਰਹਿੰਦੇ, ਜ਼ਿਮੀਂਦਾਰ ਦਾ ਹੈਗਾ।
ਕਿਹੜੀ ਜਗ੍ਹਾ ਤੇ?
ਆਪਣੇ ਗ੍ਰੀਨ ਸਿਟੀ ਦੇ ਕੋਲ ਆ।
ਹਰੀਪੁਰ ਰੋਡ, ਆਦਮਪੁਰ।
ਹਰੀਪੁਰ ਰੋਡ, ਆਦਮਪੁਰਾ।
ਜੀ।
ਤੇ ਆਪਣੇ ਬਲਦੇਵ ਸਿੰਘ ਬੱਲੀ ਦੇ ਜਿਹੜਾ ਪ੍ਰੀਤਮ ਸਿੰਘ ਆ, ਆਪਣੇ ਉਹ ਉਹਨਾਂ ਦੇ ਮੋਟਰ ਤੇ ਰਹਿੰਦਾ, ਬਾਹਰ ਹੀ ਮਿਹਨਤ ਮਜ਼ਦੂਰੀ ਕਰਦਾ। ਥੋੜਾ ਇੱਦਾਂ ਪਤਾ ਲੱਗਾ ਵੀ ਥੋੜਾ ਜ਼ਿਆਦਾ ਡਰਿੰਕ ਕਰਦਾ।
ਅੱਛਾ।
ਤੇ ਇਸ ਕਰਕੇ ਰਾਤ ਵੀ ਇੱਥੇ ਦੋ ਰਾਹਗੀਰ ਨੇ ਦੱਸਿਆ ਕਿ ਰਾਤ ਵੀ ਯਾਨੀ ਕਿ ਡਰਿੰਕ ਕਰਦਾ, ਲੜਖੜਾ ਆਉਣ ਡਿਆ ਸੀ। ਬਟ ਪਤਾ ਲੱਗਾ ਹੁਣ ਵੀ ਕਿਤੇ ਠੇਡਾ ਠੁੱਡਾ ਲੱਗ ਗਿਆ ਤੇ ਰਾਤ ਬਾਹਰ ਹੀ ਪਿਆ ਰਹਿ ਗਿਆ ਤੇ ਉਹਦੇ ਨਾਲ ਜਿਹੜੀ ਉਹਦੀ ਮੌਤ ਹੋ ਗਈ।
ਠੀਕ ਹੈ ਜੀ, ਕੀ ਕਾਰਵਾਈ ਕੀਤੀ?
ਕਾਰਵਾਈ ਕਰ ਰਹੇ ਹਾਂ ਜੀ ਪੁਲਿਸ ਇੱਕ ਸੌ ਛਿਹੱਤਰ ਦੀ ਕਾਰਵਾਈ ਕਰ ਰਹੇ ਹਾਂ।
ਜੀ। ਠੀਕ ਹੈ।
ਬਾਕੀ ਜਿਹਦਾ ਪੋਸਟਮਾਰਟਮ ਰਿਪੋਰਟ ਆਉਣ ਤੇ ਗਾਂਹ ਜਿਹੜੀ ਅਗਲੀ ਕਾਰਵਾਈ ਕੀਤੀ ਜਾਵੇ।
ਠੀਕ ਹੈ।